ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਜੀ। ਇਸ ਘਰ ਦੇ ਵਿੱਚੋਂ ਹਮੇਸ਼ਾ ਹੀ ਤੁਹਾਨੂੰ ਪਸ਼ੂ ਦੋਸਤੋ ਦਿਖਾਉਂਦੇ ਰਹੀਦਾ ਤੇ ਅੱਜ ਵੀ ਦੋ ਨਗ ਦਿਖਾ ਰਹੇ ਜੀ ਇਸ ਘਰ ਦੇ ਵਿੱਚੋਂ ਦੋਸਤੋ। ਨੀਲੀ ਰਾਵੀ ਨਸਲ ਦੇ ਵਿੱਚ ਇੱਕ ਤਾਂ ਤੁਹਾਨੂੰ ਕੱਟਾ ਦਿਖਾ ਦੇਣਾ ਜੀ ਤੇ ਇੱਕ ਜਿਹੜੀ ਦੋਸਤੋ ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਝੋਟੀ ਹੈ, ਬਹੁਤ ਸੋਹਣੀ ਸਿੰਗਾਂ ਸੁੰਗਾਂ ਦੀ, ਗੋਲ ਸਿੰਗ ਦੀ ਹੈ। ਤੁਹਾਨੂੰ ਤੋਰ ਫੇਰ ਕੇ ਦੋਵੇਂ ਨਗ ਦਿਖਾਉਣੇ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ। ਪ੍ਰੋਪਰ ਬਾਈ ਨਾਲ ਗੱਲਬਾਤ ਕਰਾਂਗੇ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ। ਜਿਹੜਾ ਨਗ ਕਿਸੇ ਵੀਰ ਭਰਾ ਨੂੰ ਪਸੰਦ ਆਊਗਾ, ਬਾਕੀ ਜਿਹੜੀ ਦੋਸਤੋ ਤਸੱਲੀ ਕਰਕੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਠੀਕ ਹੈ ਜੀ। ਤੇ ਹੋਰ ਵੀ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਦੋਸਤੋ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਪਸ਼ੂਆਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਪਹਿਲੇ ਤਾਂ।
ਨਾਮ ਨਿਰਮਲ ਸਿੰਘ ਹੈ ਜੀ।
ਪਿੰਡ ਆਪਣਾ ਕਾਲੇ।
ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ।
ਠੀਕ ਹੈ। ਅੱਛਾ, ਵਿਕਰੀ ਵਾਲੇ ਪਸ਼ੂ ਫਿਰ ਆਈ ਜਾਂਦੇ ਹਨਾ?
ਹਾਂਜੀ ਹਾਂਜੀ, ਵਿਕਰੀ ਵਾਲੇ।
ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਇੱਕ ਕੱਟਾ ਆਪਣੇ ਕੋਲੇ।
ਹਾਂ, ਕੱਟਾ ਜੀ ਇਹ 14 ਤੋਂ 15 ਮਹੀਨਿਆਂ ਦਾ।
ਅੱਛਾ।
ਬਾਕੀ ਕੁਆਲਿਟੀ ਬਹੁਤ ਚੰਗੀ ਹੈ ਕੱਟੇ 'ਚ ਤੇ ਪੂਰੀਆਂ ਪੂਰੀਆਂ ਨਿਸ਼ਾਨੀਆਂ, ਮੂੰਹ ਸਾਰਾ ਚਿੱਟਾ, ਅੱਖਾਂ ਨੀਲੀਆਂ ਤੇ
ਹੂੰ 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 ਠੀਕ ਹੈ, ਠੀਕ ਹੈ। ਲੋ ਦੋਸਤੋ, ਫੇਸ ਚੈੱਕ ਕਰ ਲਿਓ ਜੀ। ਠੀਕ ਹੈ ਜੀ, ਅੱਖਾਂ ਦੋਵੇਂ ਨੀਲੀਆਂ, ਬਾਕੀ ਟੈਸਟੀਕਲ ਵਗੈਰਾ ਬਹੁਤ ਸੋਹਣੇ ਆ ਜੀ।
ਟੈਸਟੀਕਲ ਬਹੁਤ ਭਾਰੇ ਆ ਕੱਟੇ ਦੇ, ਉਹਦੇ ਮੁੱਢ ਚੋਂ ਵੇਖ ਐਡੇ ਆ, ਥੱਬੇ ਜਿੱਡੇ ਬਣਦੇ ਆ।
ਠੀਕ ਹੈ, ਠੀਕ ਹੈ।
ਵੱਡਾ ਹੋ ਕੇ ਬਹੁਤ ਤਗੜੇ ਬਣਾਊਗਾ।
ਲੋ ਦੋਸਤੋ, ਟੈਸਟੀਕਲ ਵਗੈਰਾ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੇ ਹੋਏ ਪਏ।
ਧੁੰਨ ਵਾਲਾ ਕੱਟਾ।
ਠੀਕ ਹੈ। ਅੱਛਾ, ਉਮਰ ਕਿੰਨੀ ਹੋਊਗੀ?
ਉਮਰ ਵੀ 14 ਤੋਂ 15 ਮਹੀਨੇ।
ਅੱਛਾ, ਖੋਲੀਏ ਮਾੜਾ ਜਿਹਾ ਇਹਨੂੰ। ਲੋ ਦੋਸਤੋ, ਤੋਰ ਫੇਰ ਕੇ ਤੁਹਾਨੂੰ ਦਿਖਾ ਦੇਣਾ ਜੀ, ਢਾਂਚਾ ਤੁਹਾਨੂੰ ਇਸ ਕੱਟੇ ਦਾ ਪਸੰਦ ਆਊਗਾ। ਠੀਕ ਹੈ ਜੀ। ਬਾਕੀ ਦੋਸਤੋ ਸੰਭਿਆ ਸੰਭਾਇਆ ਜੀ। ਠੀਕ ਹੈ, ਥੋੜਾ ਜਿਹਾ ਕੈਮਰੇ ਤੋਂ ਡਰਦਾ ਪਿਆ। ਬਾਕੀ ਤੋਰ ਫੇਰ ਕੇ ਤੁਹਾਨੂੰ ਸਾਰਾ ਹੀ ਦਿਖਾ ਦੇਣਾ ਜੀ, ਜੱਜਮੈਂਟ ਤੁਸੀਂ ਆਪ ਕਰ ਲਿਓ। ਬਾਕੀ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ ਦੋਸਤੋ, ਚਾਰੇ ਪੈਰਾਂ ਤੇ ਐਨ ਬਿਲਕੁਲ ਜਾਇਜ਼ ਜਾਇਜ਼ ਜੀ ਮਾਰਕਿੰਗ। ਸਿੰਗ ਕਾਫੀ ਦੋਸਤੋ ਗੋਲ ਕਰ ਲਿਆ, ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਗੋਲ ਕਰ ਜਾਣਾ ਇਹਨੇ ਸਾਰਾ ਹੀ। ਬਾਕੀ ਧੁੰਨ ਵਗੈਰਾ ਸੋਹਣਾ ਇਸ ਕੱਟੇ ਦਾ ਤੇ ਪੂਛ ਦੋਸਤੋ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਪੂਛ ਹੈ ਜੀ।
ਬਹੁਤ ਚੰਗਾ ਮਾਲੀ ਬਣੂਗਾ ਬਾਈ ਅੱਗੇ।
ਠੀਕ ਹੈ।
ਹਾਂ, ਔਰ 14 ਤੋਂ 15 ਮਹੀਨੇ।
ਤੇ ਅੱਛਾ, ਉਮਰ ਕਿੰਨੀ ਦੱਸਿਆ ਇਹਦੀ? 14 ਤੋਂ 15 ਮਹੀਨੇ ਦੋਸਤੋ ਉਮਰ ਹੈ ਜੀ। ਠੀਕ ਹੈ। ਬਾਕੀ ਟੈਸਟੀਕਲ ਦੋਸਤੋ ਚੈੱਕ ਕਰ ਲਿਓ ਜੀ।
ਧੁੰਨ ਆ ਕੱਟੇ ਦੇ ਏਡੇ, ਜਿਵੇਂ ਹੁੰਦਾ ਨੀ ਵੈੜ ਕੇ ਦਾ ਹੁੰਦਾ ਧੁੰਨਲ ਦੇ, ਉਹੋ ਜਿਹਾ ਧੁੰਨ ਆ ਕੱਟੇ ਦੇ।
ਠੀਕ ਹੈ ਜੀ, ਠੀਕ ਹੈ। ਅੱਛਾ, ਰੇਟ ਇਹਦਾ ਕੀ ਹੋਊਗਾ?
ਰੇਟ ਬਾਈ ਆਪਾਂ ਲੈਣ ਦੇਣ 21,000 ਦਾ ਦੇ ਦੇਣਾ।
21,000 ਦਾ।
ਹਾਂ,
ਠੀਕ ਹੈ। ਲੋ ਦੋਸਤੋ, 21,000 ਰੁਪਿਆ ਡਿਮਾਂਡ ਹੈ ਜੀ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਊਗਾ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਤੇ ਰੇਟ ਦੇ ਵਿੱਚੋਂ ਵਾਧਾ ਘਾਟਾ ਦੋਸਤੋ ਮੌਕੇ ਤੇ ਹੋ ਜਾਊਗਾ। ਇੱਕ ਆਪਣੇ ਕੋਲੇ ਝੋਟੀ ਹੈ ਨਾ, ਖੋਲੀਏ ਬਾਈ ਜੀ ਝੋਟੀ ਵੀ ਮਾੜੀ ਜੀ।
ਕਿੰਨੇ ਟਾਈਮ ਦੀ ਹੋਗੀ ਝੋਟੀ?
ਇਹ ਬਾਈ ਜਿਹੜੇ 1.5 ਸਾਲ ਤੋਂ ਉੱਤੇ ਆ, ਜਿਹੜੇ ਮੰਨ ਕੇ ਚੱਲੋ 20 ਕੁ ਮਹੀਨਿਆਂ ਦੀ ਆ।
ਅੱਛਾ, ਠੀਕ ਹੈ ਦੋਸਤੋ, 20 ਮਹੀਨੇ ਮੰਨ ਕੇ ਚਲੋ ਉਮਰ ਹੈ ਜੀ। ਢਾਂਚਾ ਦੋਸਤੋ ਇਸ ਝੋਟੀ ਦਾ ਵੀ ਚੈੱਕ ਕਰ ਲਿਓ, ਬਹੁਤ ਸੋਹਣਾ। ਠੀਕ ਹੈ ਜੀ।
ਸਿੰਗਾਂ ਸੁੰਗਾਂ ਦੀ ਬਹੁਤ ਸਾਫ਼ ਆ ਬਾਈ, ਛੋਟਾ ਛੋਟਾ ਸਿੰਗ ਹੈ, ਨਾਲੋਂ ਹੀ ਮੋੜਿਆ ਹੋਇਆ, ਕੁੰਡੀ ਆ ਸਿੰਗਾਂ ਦੀ।
ਲੋ ਦੋਸਤੋ, ਸਿੰਘ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ। ਅੱਖਾਂ ਜਿਹੜੀਆਂ ਦੋਸਤੋ ਉਹ ਦੋਵੇਂ ਨੀਲੀਆਂ। ਠੀਕ ਹੈ ਜੀ। ਬਾਕੀ ਢਾਂਚਾ ਦੋਸਤੋ ਝੋਟੀ ਦਾ ਸੋਹਣਾ, ਅੱਖਾਂ ਜਿਹੜੀਆਂ ਦੋਸਤੋ ਦੋਵੇਂ ਨੀਲੀਆਂ। ਠੀਕ ਹੈ ਜੀ। ਬਾਕੀ ਥਣ ਦੋਸਤੋ ਤੁਹਾਨੂੰ ਦਿਖਾ ਦਿੰਨਾ ਜੀ, ਥਣ ਵੀ ਦੋਸਤੋ ਇਹ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। 20 ਮਹੀਨੇ ਮੰਨ ਕੇ ਚਲੋ ਦੋਸਤੋ ਉਮਰ ਹੋਊਗੀ। ਠੀਕ ਹੈ ਜੀ। ਬਾਕੀ ਵਾਈਟਨੈਸ ਤੁਹਾਨੂੰ ਦਿਸਦੀ ਪਈ ਹੋਣੀ ਆ, ਉਸ ਆਪ ਦੇ ਹਿਸਾਬ ਨਾਲ ਦੋਸਤੋ ਜੱਜਮੈਂਟ ਕਰਨੀ ਹੈ।
ਇਹ ਜਿਵੇਂ ਹਾਂ ਡੱਬੀ ਝੋਟੀ ਆ, ਜਿਵੇਂ ਸ਼ੌਂਕ ਨਾਲ ਰੱਖਣ ਵਾਲੀ ਹੁੰਦੀ ਆ, ਉਵੇਂ ਸ਼ੌਂਕ ਨਾਲ ਲੋਕ ਖਰੀਦਦੇ ਆ, ਜਿਵੇਂ ਜਿਵੇਂ HF ਵੱਛੀ ਹੁੰਦੀ ਆ, ਇਦਾਂ ਦੀ ਆ।
ਹੂੰ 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 ਅੱਛਾ, ਠੀਕ ਹੈ। ਅੱਛਾ, ਇਹ ਝੋਟੀ ਦਾ ਕੀ ਰੇਟ ਹੋਊਗਾ?
ਹਾਂ, ਝੋਟੀ ਆਪਾਂ 34,000 ਦੀ ਦੇ ਦਿਆਂਗੇ।
34,000 ਦੀ।
ਹਾਂ, ਖੀਰੀ ਆ ਮੂੰਹ।
ਠੀਕ। ਅੱਛਾ, ਦੰਦਾਂ ਤੋਂ ਖੀਰੀ ਹੈ।
ਹਾਂ, ਦੰਦਾਂ ਤੋਂ ਖੀਰੀ ਆ।
ਠੀਕ ਹੈ ਦੋਸਤੋ, 20 ਮਹੀਨੇ ਮੰਨ ਕੇ ਚਲੋ 20-21 ਮਹੀਨੇ ਉਮਰ ਹੈ ਜੀ, ਦੰਦਾਂ ਤੋਂ ਖੀਰੀ ਹੈ, 34,000 ਰੇਟ। ਠੀਕ ਹੈ। ਤੇ ਪਹਿਲੇ ਨੰਬਰ ਤੇ ਤੁਹਾਨੂੰ ਕੱਟਾ ਦਿਖਾਇਆ ਜੀ, 21,000 ਰੇਟ। ਠੀਕ ਹੈ ਜੀ। ਕਿਸੇ ਵੀਰ ਭਰਾ ਨੂੰ ਕੋਈ ਵੀ ਇਹਨਾਂ ਦੇ ਵਿੱਚੋਂ ਨਗ ਪਸੰਦ ਆਉਂਦਾ ਹੈ, ਬਾਕੀ ਤਸੱਲੀ ਕਰ ਲਿਓ। ਰੇਟ ਦੇ ਵਿੱਚੋਂ ਜਿਹੜਾ ਦੋਸਤੋ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ ਜੀ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।